ਪਹਿਲੇ ਦਿਨ ਦੀ ਸ਼ੁਰੂਆਤ ਹੈ ਜਿਹੜੀ ਇਹ ਮਾਂ ਬੋਲੀ ਤੋਂ ਹੋਈ ਹੈ। ਮਾਂ ਬੋਲੀ ਸਾਡੀ ਪੰਜਾਬੀ ਹੈ। ਅੱਜ ਪੰਜਾਬੀ ਮਾਂ ਬੋਲੀ ਦਾ ਦਿਵਸ ਮਨਾ ਰਹੇ ਹਾਂ। ਜਿੱਥੇ ਮਾਂ ਜੰਮੇ ਆ, ਉਹ ਬੋਲੀ, ਉਹ ਧਰਤੀ ਸਾਡੀ ਮਾਂ ਹੁੰਦੀ ਹੈ। ਅਸੀਂ ਪੰਜਾਬ 'ਚ ਜੰਮੇ ਆ, ਪੰਜਾਬੀ ਬੋਲੀ ਸਾਡੀ ਮਾਂ ਬੋਲੀ ਹੈ। ਅਸੀਂ ਆਪਣਾ ਵਿਰਸਾ ਨਹੀਂ ਸੰਭਾਲਦੇ। ਸਾਡਾ ਵਿਰਸਾ ਇੰਨਾ ਅਮੀਰ ਹੈ ਨਾ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਨਾ, ਦੇਸੀ ਦਵਾਈਆਂ, ਦੇਸੀ ਖਾਦਾਂ, ਦੇਸੀ ਕੱਪੜੇ ਕਦੇ ਐਲਰਜੀ ਨਹੀਂ ਕਰਦੇ। ਜਿਹੜਾ ਗੋਬਰ ਹੁੰਦਾ ਨਾ, ਗੋਬਰ।
डबल इंजन सरकार कर रही है युवाओं के सपने साकार। पारदर्शिता और प्रोत्साहन से तरक्की के अवसर मिल रहे अपार। बिना खर्ची बिना पर्ची मिली 1,80,000 से अधिक युवाओं को सरकारी नौकरी। और तो और, अग्निवीरों को भी सरकारी विभागों में मिल रहा आरक्षण और वरीयता।
साथियों, हमने केवल सरकारी नौकरी ही नहीं, बल्कि रोजगार सुरक्षा पर भी काम किया है। हमने कानून बनाकर हरियाणा कौशल रोजगार निगम के तहत कार्यरत युवाओं के भविष्य को भी सुरक्षित किया है।
सीएम साहब का हम बहुत बहुत ही धन्यवाद करना चाहते हैं, जो उन्होंने अपना वादा पूरा किया और बिना खर्चे बिना पर्ची हमको रोजगार दिया।
भाई वाह, अब तो हरियाणा वाकई में बदल गया है।
ये है नया हरियाणा।
ਗੋਹਾ ਕਹਿੰਦੇ ਆ ਪੰਜਾਬੀ 'ਚ, ਪੰਜਾਬੀ 'ਚ ਗੋਹਾ ਕਹਿੰਦੇ ਆ। ਉਹਦੀ ਟਿੱਕੀ ਐਮਾਜ਼ੋਨ ਤੇ ਵਿਕ ਰਹੀ ਹੈ। ਇੰਨੀ ਇੰਨੀ ਟਿੱਕੀ 150-150 ਰੁਪਏ ਦੀ ਵਿਕ ਰਹੀ ਹੈ। ਪਰਮਾਤਮਾ ਦਾ ਆਸ਼ੀਰਵਾਦ ਲਿਆ, ਮੈਂ ਸਮਝਦਾ ਕਿ ਸਾਨੂੰ ਇਸ ਧਰਤੀ ਨੇ ਪਿਆਰ ਦਿੱਤਾ ਲੁਧਿਆਣੇ ਦੇ। ਅੱਜ ਜਿਹੜੀਆਂ ਰੌਣਕਾਂ ਲੱਗੀਆਂ, ਇਹ ਤੁਹਾਡੇ ਸਾਰਿਆਂ ਦਾ ਪਿਆਰ ਹੈ, ਸਾਰਿਆਂ ਦਾ ਆਸ਼ੀਰਵਾਦ ਹੈ, ਇਸ ਕਰਕੇ ਸਾਨੂੰ ਚਾਅ ਚੜ੍ਹਦਾ ਹੈ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅੱਜ ਸਵਦੇਸ਼ੀ ਮੇਲੇ ਦੀ ਸ਼ੁਰੂਆਤ ਹੋਈ ਹੈ ਔਰ ਇਸ ਮੇਲੇ ਦੇ ਵਿੱਚ ਮਹਿਜ ਕੁਝ ਦੇਰ ਬਾਅਦ ਗਵਰਨਰ ਵੀ ਇਸ ਜਗ੍ਹਾ ਤੇ ਪਹੁੰਚ ਰਹੇ ਨੇ। ਔਰ ਜੇਕਰ ਇਸ ਮੇਲੇ ਦੀ ਗੱਲ ਕਰਾਂ ਤਾਂ ਮੈਂ ਬਹੁਤ ਦੂਰੋਂ ਦੂਰੋਂ ਲੋਕ ਇਸ ਮੇਲੇ ਦੇ ਵਿੱਚ ਆਏ ਨੇ, ਭਾਵੇਂ ਉਹ ਰਾਜਸਥਾਨ ਹੋਵੇ ਜਾਂ ਹਰਿਆਣਾ ਹੋਵੇ ਜਾਂ ਬੰਗਾਲ ਹੋਵੇ। ਅਜਿਹੀਆਂ ਜੇਕਰ ਆਪਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਰੌਣਕਾਂ ਜੋ ਲੱਗੀਆਂ ਹੋਈਆਂ ਨੇ, ਸਭ ਤੋਂ ਪਹਿਲਾਂ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹਾਲਾਂਕਿ ਦੇਖ ਸਕਦੇ ਹੋ ਤੁਸੀਂ ਕਿ ਵੱਖ-ਵੱਖ ਸ਼ਹਿਰਾਂ ਤੋਂ ਜੋ ਲੋਕ ਇਸ ਜਗ੍ਹਾ ਤੇ ਪਹੁੰਚੇ ਨੇ, ਆਪਣੇ ਆਪਣੇ ਜੋ ਹਸਤੀ ਦੀ ਚੀਜ਼ਾਂ ਬਣਾਈਆਂ ਨੇ, ਉਹ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਹੀਆਂ ਨੇ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਹੀਆਂ ਨੇ। ਔਰ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਪੰਜਾਬੀ ਵਿਰਸਾ ਜੋ ਇਹ ਬਣਾਇਆ ਗਿਆ, ਜਿਸ ਤਰੀਕੇ ਦੇ ਨਾਲ ਪਹਿਲਾਂ ਪਿੰਡਾਂ ਦੇ ਵਿੱਚ ਇਹ ਪੰਜਾਬੀ ਵਿਰਸਾ ਦੇਖਣ ਨੂੰ ਮਿਲਦਾ ਸੀਗਾ, ਜਿਸ ਤਰੀਕੇ ਨਾਲ ਵਿਹੜਾ ਬਣਾਇਆ ਹੁੰਦਾ ਸੀਗਾ। ਔਰ ਦੇਖ ਸਕਦੇ ਹੋ ਤੁਸੀਂ ਕਿ ਮੰਜੇ ਜਿਹੜੇ ਆ, ਉਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੰਜੇ ਜਿਹੜੇ ਦੇਖਣ ਨੂੰ ਨਹੀਂ ਮਿਲਦੇ। ਇਹ ਪੁਰਾਣਾ ਵਿਰਸਾ ਜੋ ਦਿਖਾਇਆ ਗਿਆ ਔਰ ਪੰਜਾਬੀ ਮਾਂ ਬੋਲੀ ਵੀ ਕਿਤੇ ਨਾ ਕਿਤੇ ਜੋ ਦਿਖਾਈ ਗਈ ਹੈ। ਔਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਕੁਝ ਦੇਰ ਬਾਅਦ ਗਵਰਨਰ ਸਾਹਿਬ ਵੀ ਇਸ ਜਗ੍ਹਾ ਤੇ ਪਹੁੰਚਣਗੇ। ਸਵਦੇਸ਼ੀ ਮੇਲਾ ਜੋ ਸ਼ੁਰੂਆਤ ਕੀਤੀ ਗਈ ਹੈ, ਗੱਲਬਾਤ ਕਰ ਲੈਂਦੇ ਹਾਂ। ਗੋਸ਼ਾ ਜੀ ਸਾਡੇ ਨਾਲ ਮੌਜੂਦ ਨੇ। ਗੋਸ਼ਾ ਜੀ, ਸਭ ਤੋਂ ਪਹਿਲਾਂ ਇਹ ਦੱਸਿਓ, ਸਵਦੇਸ਼ੀ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ, ਕਿੰਨੇ ਦਿਨ ਇਹ ਮੇਲਾ ਜਿਹੜਾ ਚੱਲਣ ਵਾਲਾ ਹੈ?
ਇਹ ਅੱਜ 21 ਤਰੀਕ ਹੈ ਜੀ, 9 ਦਿਨ ਲਗਾਤਾਰ ਮੇਲਾ ਚੱਲਣਾ, 1 ਮਾਰਚ ਤੱਕ ਮੇਲਾ ਚੱਲਣਾ।
ਪਹਿਲੇ ਦਿਨ ਦੀ ਸ਼ੁਰੂਆਤ ਹੈ ਜਿਹੜੀ ਹੈ ਮਾਂ ਬੋਲੀ ਤੋਂ ਹੋਈ ਹੈ। ਮਾਂ ਬੋਲੀ ਸਾਡੀ ਪੰਜਾਬੀ ਹੈ। ਅੱਜ ਪੰਜਾਬੀ ਮਾਂ ਬੋਲੀ ਦਾ ਦਿਵਸ ਮਨਾ ਰਹੇ ਹਾਂ। ਗਵਰਨਰ ਸਾਹਿਬ ਵੀ ਆਏ ਹੈ। ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ ਸੀ, ਪਰ ਪਰਮਾਤਮਾ ਨੇ ਸਾਡੀ ਝੋਲੀ ਪਾਇਆ ਤੇ ਮੈਂ ਬੜਾ ਖੁਸ਼ਨਸੀਬ ਹਾਂ, ਅਸੀਂ ਆਪਣੀ ਮਾਂ ਬੋਲੀ ਦੇ ਉੱਤੇ ਕੰਮ ਕਰ ਸਕਦੇ, ਕਿਉਂਕਿ ਲੈਂਗੁਏਜ not a status. ਕੋਈ ਵੀ ਲੈਂਗੁਏਜ ਸਟੇਟਸ ਨਹੀਂ ਹੁੰਦੀ, ਪਰ ਜਿੱਥੇ ਮਾਂ ਜੰਮੇ ਆ, ਉਹ ਬੋਲੀ, ਉਹ ਧਰਤੀ ਸਾਡੀ ਮਾਂ ਹੁੰਦੀ ਹੈ। ਅਸੀਂ ਪੰਜਾਬ 'ਚ ਜੰਮੇ ਆ, ਪੰਜਾਬੀ ਬੋਲੀ ਸਾਡੀ ਮਾਂ ਬੋਲੀ ਹੈ। ਅਸੀਂ ਆਪਣਾ ਵਿਰਸਾ ਨਹੀਂ ਸੰਭਾਲਦੇ। ਸਾਡਾ ਵਿਰਸਾ ਇੰਨਾ ਅਮੀਰ ਹੈ ਨਾ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਨਾ, ਦੇਸੀ ਦਵਾਈਆਂ, ਦੇਸੀ ਖਾਦਾਂ, ਦੇਸੀ ਕੱਪੜੇ ਕਦੀ ਐਲਰਜੀ ਨਹੀਂ ਕਰਦੇ। ਹਮੇਸ਼ਾ ਅੰਗਰੇਜ਼ੀ ਚੀਜ਼ਾਂ ਕਰਦੀਆਂ। ਹੁਣ ਅੱਜ ਤੱਕ ਜਿਹੜਾ ਗੋਬਰ ਹੁੰਦਾ ਨਾ, ਗੋਬਰ, ਗੋਹਾ ਕਹਿੰਦੇ ਆ ਪੰਜਾਬੀ 'ਚ, ਪੰਜਾਬੀ 'ਚ ਗੋਹਾ ਕਹਿੰਦੇ ਆ, ਉਹਦੀ ਟਿੱਕੀ ਐਮਾਜ਼ੋਨ ਤੇ ਵਿਕ ਰਹੀ ਹੈ।
ਪੰਜਾਬੀ 'ਚ।
ਇੰਨੀ ਇੰਨੀ ਟਿੱਕੀ 150-150 ਰੁਪਏ ਦੀ ਵਿਕ ਰਹੀ ਹੈ। ਸਾਡੀਆਂ ਸਾਈਕਲਾਂ ਲੁਧਿਆਣੇ ਦੀ ਐਮਾਜ਼ੋਨ ਤੇ ਵਿਕ ਰਹੀਆਂ। ਸਾਡਾ ਅਮੀਰ ਵਿਰਸਾ ਤੁਸੀਂ ਦੇਖਿਆ, ਤੁਸੀਂ ਅੱਜ ਤੁਸੀਂ ਮੇਲੇ 'ਚ ਘੁੰਮ ਰਹੇ ਹੋ, ਅਸਲੀ ਮੇਲਾ ਹੈ, ਅਲੱਗ-ਅਲੱਗ ਦੁਨੀਆ ਦੇ ਅਲੱਗ-ਅਲੱਗ ਟੈਲੈਂਟ ਲਿਆਂਦੇ ਆ, ਜਿਹੜੇ ਲੋਕਲ ਟੂ ਗਲੋਬਲ ਹੋਇਆ। ਸਿੱਧੂ ਜੀ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਕੰਮ ਬੜਾ ਔਖਾ ਸੀ, ਲੱਗਦਾ ਵੀ ਔਖਾ ਸੀ, ਹੋਊਗਾ ਕਿ ਨਹੀਂ ਹੋਊਗਾ, ਪਰ ਪਰਮਾਤਮਾ ਦਾ ਆਸ਼ੀਰਵਾਦ ਲਿਆ। ਮੈਂ ਸਮਝਦਾ ਕਿ ਸਾਨੂੰ ਇਸ ਧਰਤੀ ਨੇ ਪਿਆਰ ਦਿੱਤਾ ਲੁਧਿਆਣੇ ਦੇ ਨੇ। ਅੱਜ ਜਿਹੜੀਆਂ ਰੌਣਕਾਂ ਲੱਗੀਆਂ, ਇਹ ਤੁਹਾਡੇ ਸਾਰਿਆਂ ਦਾ ਪਿਆਰ ਹੈ, ਸਾਰਿਆਂ ਦਾ ਆਸ਼ੀਰਵਾਦ ਹੈ, ਇਸ ਕਰਕੇ ਸਾਨੂੰ ਚਾਅ ਚੜਦਾ ਹੈ।
ਅੱਛਾ, ਮੇਨ ਮਕਸਦ ਕੀ ਹੈ 9 ਦਿਨਾਂ ਦਾ ਮੇਲਾ? ਮਕਸਦ ਇਹੀ ਹੈ ਵੀ ਆਪਣੇ ਦੇਸ਼ ਦੀਆਂ ਚੀਜ਼ਾਂ ਨੂੰ ਅਪਣਾਇਆ ਜਾਵੇ ਔਰ ਬਾਹਰਲੀਆਂ ਚੀਜ਼ਾਂ ਨੂੰ ਛੱਡਿਆ ਜਾਵੇ।
ਅਸੀਂ ਕਹਿੰਦੇ ਵੀ ਫਰੰਗੀ ਭਜਾਏ, ਅਸੀਂ ਕਹਿੰਦੇ ਅਸੀਂ ਮੁਗਲ ਭਜਾਏ, ਪਰ ਉਹਨਾਂ ਦੀ ਸੋਚ ਵੀ ਤਾਂ ਭਜਾਣੀ ਪੈਣੀ ਹੈ ਨਾ। ਅਸੀਂ ਉਹਨਾਂ ਦੀ ਸੋਚ ਭਜਾਈਏ। ਉਹਨਾਂ ਦੀ ਸੋਚ ਕੀ ਆ? ਅਸੀਂ ਸਮਝਦੇ ਕਿ ਬਾਹਰਲੇ ਕੱਪੜੇ ਬੜੇ ਵਧੀਆ। ਜਿੰਨੇ ਕੱਪੜੇ ਭਾਰਤ 'ਚ ਵਧੀਆ, ਉਹ ਕਿਤੇ ਨਹੀਂ ਹੈਗਾ। ਜਿੰਨਾ ਖਾਣਾ ਸਾਡੇ ਭਾਰਤ 'ਚ, ਪੰਜਾਬ 'ਚ ਵਧੀਆ, ਕਿਤੇ ਖਾਣਾ ਮਿਲਦਾ ਹੀ ਨਹੀਂ। ਸਾਰੇ ਕਹਿੰਦੇ ਪੰਜਾਬੀ ਢਾਬਾ ਚੱਲ ਜਾਓ, ਰੋਟੀ ਖਾਣੀ ਹੈ, ਕਹਿੰਦੇ ਨਾ ਆਪਾਂ ਬਾਰ-ਬਾਰ। ਅੱਜ 17 ਰਾਜਾਂ ਦਾ ਖਾਣਾ ਲੱਗਾ, 17 ਰਾਜ, 17 ਸਟੇਟਾਂ ਦਾ ਖਾਣਾ ਲੱਗਾ ਹੈ। ਉਹ ਸਾਡੇ ਕੋਲ ਬਹੁਤ ਕੁਝ ਹੈਗਾ। ਸਾਡਾ ਗਲੋਬਲ ਬਣਨ ਦੀ ਲੋੜ ਹੈ। ਜਿੰਨੇ ਲੋਕ ਹੈ, ਲੋਕਲ ਟੂ ਗਲੋਬਲ ਹੋ ਰਿਹਾ, ਤੇ ਅਸੀਂ ਸਾਰਿਆਂ ਨੂੰ ਮੋਟੀਵੇਸ਼ਨ ਦੇਣ ਵਾਸਤੇ ਲਿਆਂਦਾ। ਮੈਨੂੰ ਲੱਗਦਾ ਕਿ ਇੱਥੋਂ ਲੋਕ ਸਿੱਖ ਕੇ ਜਾਣਗੇ, ਜਾਣ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾਣ, ਪਰ ਸਕਿੱਲ ਲੈ ਕੇ ਜਾਣ ਤੇ ਆਪਣੇ ਝੰਡੇ ਗੱਡਣ।
ਜਿਸ ਤਰੀਕੇ ਨਾਲ ਤੁਸੀਂ 17 ਰਾਜਿਆਂ ਦੀ ਗੱਲ ਕੀਤੀ ਹੈ, ਯਾਨੀ ਕਿ ਇਹ ਮੇਲੇ ਨੂੰ ਦੇਖ ਕੇ ਲੱਗਦਾ ਨਹੀਂ ਵੀ ਅਜਿਹੇ ਮੇਲੇ ਹੋਣੇ ਚਾਹੀਦੇ ਨੇ? ਔਰ ਵੱਖ-ਵੱਖ ਜਿਸ ਤਰੀਕੇ ਨਾਲ ਰਾਜਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਹ ਵੀ ਪਤਾ ਲੱਗਦਾ ਕਿ ਆਖਿਰਕਾਰ ਕਲਾ ਕੀ ਹੈ। ਕਈ ਅਜਿਹੀਆਂ ਚੀਜ਼ਾਂ ਮੈਂ ਦੇਖੀਆਂ ਨੇ, ਹੱਥ ਦੀ ਕਲਾ, ਬੜੀਆਂ ਸੋਹਣੀਆਂ ਸੋਹਣੀਆਂ ਮੂਰਤੀਆਂ, ਕੱਪੜੇ, ਸ਼ੂਜ਼, ਯਾਨੀ ਕਿ ਆਪਣੇ ਇੰਡੀਆ ਦੇ ਵਿੱਚ ਵੀ ਬਹੁਤ ਕੁਝ ਹੈ।
ਲੋਕੀ ਕਹਿੰਦੇ ਸੀ ਪਾਗਲ ਹੋ ਗਏ ਆ, ਇਹ ਮੇਲਾ ਕਿੱਦਾਂ ਲੱਗ ਜੂਗਾ? ਪਾਗਲਪਨ ਤਾਂ ਕਰਨਾ ਹੀ ਪਊਗਾ। ਦੁਨੀਆ ਇੱਧਰ ਜਾਂਦੀ ਹੈ ਵੀ ਇੱਕ ਨੂੰ ਇੱਕ ਇੱਧਰ ਜਾਣਾ ਪਊਗਾ, ਤਾਂ ਕਿਤੇ ਪਤਾ ਲੱਗੂਗਾ ਵੀ ਇੱਧਰ ਵੀ ਰਾਹ ਸਹੀ ਹੈ। ਇੱਕ ਇਹ ਨਹੀਂ ਵੀ ਜਿੱਧਰ ਦੁਨੀਆ ਤੁਰੀ ਜਾਂਦੀ ਸਾਰਾ ਰਾਹ ਉਹ ਸਹੀ ਹੈ। ਕਈ ਵਾਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਹਿੰਦੇ कोशिश करने वाले की कभी हार नहीं होती। ਕੋਸ਼ਿਸ਼ ਕੀਤੀ ਹੈ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ, 106 ਮੇਲੇ ਲੱਗ ਰਹੇ ਆ ਦੇਸ਼ ਭਰ 'ਚ, ਲੱਗੇ ਵੀ ਕਿਤੇ, ਤੇ ਇਹ ਮੇਲਾ ਲੋਕਾਂ ਦੇ ਇੱਕ ਮੋਰਲ ਹੋਊਗਾ। ਪੰਜਾਬ 'ਚ ਜਿਹੜਾ ਪਹਿਲਾ ਮੇਲਾ, ਇਹ ਲੋਕਾਂ ਲਈ ਮੋਰਲ ਬਣ ਕੇ ਬਣੂਗਾ ਤੇ ਪਰਮਾਤਮਾ ਕਿਰਪਾ ਕਰੇ, ਆਸ਼ੀਰਵਾਦ ਸਾਨੂੰ ਮਿਲਦਾ ਰਹੇ।
ਅੱਛਾ, ਲੱਗਦਾ ਵੀ ਇਹ ਸਵਦੇਸ਼ੀ ਮੇਲਾ ਸ਼ੁਰੂ ਕੀਤਾ ਗਿਆ ਵੀ ਸਵਦੇਸ਼ੀ ਚੀਜ਼ਾਂ ਅਪਣਾਈਆਂ ਜਾਵੇਂ, ਬਾਹਰਲੀ ਚੀਜ਼ਾਂ ਜਿਹੜੀਆਂ ਛੱਡੀਆਂ ਜਾਣ, ਲੱਗਦਾ ਵੀ ਲੋਕ ਇਸ ਤੋਂ ਸਿੱਖਿਆ ਲੈਣਗੇ, ਲੱਗਦਾ ਬਾਹਰਲੀਆਂ ਚੀਜ਼ਾਂ ਛੱਡਣਗੇ?
ਦੇਸੀ ਕੱਪੜਾ ਪਾ ਕੇ ਕਦੀ ਐਲਰਜੀ ਹੋਈ ਹੈ?
ਹਾਂ।
ਦੇਸੀ ਖਾਦਾਂ ਪਾ ਕੇ ਕਦੀ ਐਲਰਜੀ? ਹੁਣ ਕਹਿੰਦੇ ਨਾ ਦੇਸੀ ਖਾਦਾਂ ਚਾਹੀਦੀਆਂ, ਦੇਸੀ ਘਿਓ ਕਦੀ ਮਾੜਾ ਹੋਇਆ ਸੀ? ਅੰਗਰੇਜ਼ਾਂ ਨੇ ਸਾਨੂੰ ਕਹਿਤਾ ਨਹੀਂ ਦੇਸੀ ਨਹੀਂ ਵਰਤਣਾ, ਦੇਸੀ ਨਹੀਂ ਵਰਤਣਾ, ਹੁਣ ਆਪ ਕਹਿੰਦੇ ਦੇਸੀ ਵਰਤਣਾ।
ਇਹ ਸਭ ਦੇਸੀ ਦਵਾਈਆਂ ਦੇਖ ਲਓ, ਕਹਿੰਦੇ ਸੀ ਨੀਮ ਹਕੀਮ ਖਤਰਾ ਜਾਣ, ਕਾਹਦਾ ਖਤਰਾ ਜਾਣ? ਹੁਣ ਆਪ ਕਹਿੰਦੇ ਵੀ ਦੇਸੀ ਦਵਾਈਆਂ ਲਓ ਤੇ ਬੰਦਾ ਠੀਕ ਹੋ ਜਾਂਦਾ, ਵੀ ਅੰਗਰੇਜ਼ੀ ਨਾਲ ਲਓ ਇਹਦਾ ਸਾਈਡ ਇਫੈਕਟ ਹੁੰਦਾ। ਤੇ ਮੈਂ ਸਮਝਦਾ ਦੇਸੀ ਦੇ ਵਰਗੀ ਚੀਜ਼ ਹੀ ਕੋਈ ਨਹੀਂ।
ਸੋ ਬਿਲਕੁਲ ਇੱਕ ਮਕਸਦ ਇਹੀ ਹੈ, ਸਵਦੇਸ਼ੀ ਮੇਲੇ ਦੀ ਜੋ ਸ਼ੁਰੂਆਤ ਹੋਈ ਹੈ ਔਰ ਇਹਦੇ ਵਿੱਚ ਇਹੀ ਦਰਸਾਇਆ ਗਿਆ ਕਿ ਸਵਦੇਸ਼ੀ ਚੀਜ਼ਾਂ ਨੂੰ ਅਪਣਾਇਆ ਜਾਵੇ ਔਰ ਬਾਹਰਲੀ ਚੀਜ਼ਾਂ ਨੂੰ ਛੱਡਿਆ ਜਾਵੇ। ਜਿਸ ਤਰੀਕੇ ਨਾਲ ਅੱਜ ਮੈਂ ਇਸ ਮੰਜੇ ਦੇ ਵਿੱਚ ਬੈਠਾ, ਹਾਲਾਂਕਿ ਇਹ ਮੰਜੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਅਜਿਹੇ ਮੰਜੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਸੀਗੇ ਔਰ ਇਹ ਮੰਜੇ ਅੱਜ ਕੱਲ੍ਹ ਜਿਹੜੇ ਦੇਖਣ ਨੂੰ ਨਹੀਂ ਮਿਲਦੇ। ਔਰ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਵੀ ਜਿਹੜੀ ਹੈ ਆ ਦਿਖਾਈ ਗਈ ਹੈ। ਅਜਿਹੇ ਜੋ ਚਰਖੇ ਨੇ ਪਹਿਲਾਂ ਆ ਦੇਖਣ ਨੂੰ ਮਿਲਦੇ ਸੀਗੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਜੋ ਅਜਿਹੀਆਂ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਗਈਆਂ ਨੇ। ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਸ ਮੇਲੇ ਦੀ ਸ਼ੁਰੂਆਤ ਕੀਤੀ ਹੋਈ ਹੈ ਔਰ ਵੱਖ-ਵੱਖ ਰਾਜਿਆਂ ਤੋਂ ਜੋ ਲੋਕ ਇੱਥੇ ਪਹੁੰਚੇ ਨੇ, ਭਾਵੇਂ ਹਰਿਆਣਾ ਹੋਵੇ, ਹਿਮਾਚਲ ਹੋਵੇ, ਯੂਪੀ ਹੋਵੇ, ਬੰਗਾਲ ਹੋਵੇ ਜਾਂ ਪੰਜਾਬ ਹੋਵੇ, ਆਪਣੀ ਆਪਣੀ ਕਲਾ ਲੋਕ ਦਿਖਾ ਰਹੇ ਨੇ। ਜਿਹੜੀਆਂ ਹੱਥਾਂ ਦੇ ਨਾਲ ਚੀਜ਼ਾਂ ਬਣਾਈਆਂ ਨੇ, ਅਜਿਹੀਆਂ ਚੀਜ਼ਾਂ ਵੀ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਔਰ ਮੇਨ ਮਕਸਦ ਇਹੀ ਹੈ, ਇਸ ਸਵਦੇਸ਼ੀ ਮੇਲੇ ਦੀ ਸ਼ੁਰੂਆਤ ਹੋਈ ਹੈ ਕਿ ਆਪਣੀ ਸਵਦੇਸ਼ੀ ਚੀਜ਼ਾਂ ਨੂੰ ਅਪਣਾਇਆ ਜਾਵੇ ਔਰ ਬਾਹਰਲੀ ਚੀਜ਼ਾਂ ਨੂੰ ਜਿਹੜਾ ਛੱਡਿਆ ਜਾਵੇ। ਹਾਲਾਂਕਿ 9 ਦਿਨ ਇਹ ਮੇਲਾ ਚੱਲੇਗਾ, ਹੋਰ ਕੀ ਕੀ ਚੀਜ਼ਾਂ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਉਹ ਵੀ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਜੁੜੋ Rozana Spokesman ਨਾਲ, ਕੈਮਰਾਮੈਨ ਮਨੋਜ ਸਿੱਧੂ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।